ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ। ਤੇ ਪੌਣੇ ਸੱਤ ਵਜੇ ਦਾ ਟਾਈਮ ਹੈ ਤੇ ਆਪਾਂ ਅੱਜ ਫਿਰ ਵਲੌਗ ਬਣਾਉਣ ਬੈਠੇ ਹਾਂ। ਤੇ ਇੱਕ ਦੋ ਭੈਣਾਂ ਨੇ ਕਿਹਾ ਕਿ ਜਿਸ ਤਰ੍ਹਾਂ ਕਿ ਆਪਣੇ ਬਹੁਤ ਹੀ ਫੇਮਸ ਸਿੰਗਰ ਰਾਜਵੀਰ ਜਵੰਦਾ ਉਹ ਐਕਸਪਾਇਰ ਹੋ ਗਏ ਨੇ, ਹਨਾ। ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ ਜੀ। ਇਹ ਦੱਸਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ ਜੀ ਇਹ ਕਿ ਇਹਦੇ 'ਚ ਕਿੰਨਾ ਕੁ ਦੁੱਖ ਹੋਇਆ ਸਾਰੇ ਪੰਜਾਬ ਨੂੰ, ਕੀ ਮੈਨੂੰ ਲੱਗਦਾ ਪੂਰੇ ਵਰਲਡ ਨੂੰ ਹੀ ਇਹਦਾ ਦੁੱਖ ਹੋਇਆ। ਬਹੁਤ ਜ਼ਿਆਦਾ ਇੰਟਰਨੈਸ਼ਨਲ ਲੈਵਲ ਤੇ ਵੀ ਸਾਰੇ ਲੋਕਾਂ ਨੂੰ ਦੁੱਖ ਹੋਇਆ, ਹਨਾ। ਭਾਵੇਂ ਆਪਾਂ ਇੰਨਾ ਜ਼ਿਆਦਾ ਉਹਨਾਂ ਨੂੰ ਪਹਿਲਾਂ ਨਹੀਂ ਸੀ ਜਾਣਦੇ, ਪਰ ਹੁਣ ਉਹ ਕਹਿੰਦੇ ਹੁੰਦੇ ਆ ਜਿਵੇਂ ਮਤਲਬ ਕਿ ਉਹ ਸਿੱਧੂ ਕਹਿੰਦਾ ਹੁੰਦਾ ਸੀਗਾ, ਸਿੱਧੂ ਮੂਸੇਵਾਲਾ, ਕਿ ਬੰਦੇ ਨੂੰ ਆਪਣਾ ਦਰਸਾਉਣ ਵਾਸਤੇ ਕਿ ਉਹ ਕੀ ਚੀਜ਼ ਹੈਗਾ ਮਰਨਾ ਪੈਂਦਾ ਹੈ, ਹਨਾ। ਉਹੀ ਗੱਲ ਹੋ ਗਈ। ਸ਼ਾਇਦ ਇੰਨਾ ਨਹੀਂ ਸੀ ਜਾਣਦੇ ਤੇ ਮਤਲਬ ਜਦੋਂ ਦਾ ਐਕਸੀਡੈਂਟ ਹੋਇਆ ਤਾਂ ਸਾਰੀ ਦੁਨੀਆ ਉਹਨਾਂ ਨੂੰ ਮਤਲਬ ਕਿ ਸਰਚ ਕਰ ਰਹੀ ਹੈ, ਉਹਨਾਂ ਦੇ ਗਾਣੇ, ਉਹਨਾਂ ਦੀਆਂ ਰੀਲਸ, ਹੈ ਨਾ। ਤੇ ਸਾਰਿਆਂ ਨੂੰ ਹੀ ਬਹੁਤ ਜ਼ਿਆਦਾ ਅਫਸੋਸ ਹੋਇਆ ਜੀ, ਬਹੁਤ ਜ਼ਿਆਦਾ ਦੁੱਖ ਹੈਗਾ ਇਸ ਚੀਜ਼ ਦਾ। ਇਹ ਨਹੀਂ ਹੈਗਾ ਕਿ ਆਪਾਂ ਨੂੰ ਦੁੱਖ ਨਹੀਂ ਹੈਗਾ, ਬਹੁਤ ਜ਼ਿਆਦਾ ਦੁੱਖ ਹੈ। ਪਰ ਦੇਖੋ ਜੀ, ਗੱਲ ਇਹ ਹੈ, ਰਿਐਲਿਟੀ ਇਹੀ ਹੈ, ਹੈ ਨਾ, ਪ੍ਰੈਕਟੀਕਲ ਹੋਣਾ ਪੈਂਦਾ ਆਪਾਂ ਨੂੰ ਫਿਰ ਕਿ ਬੰਦੇ ਚਲੇ ਜਾਂਦੇ ਨੇ, ਸਾਡੇ ਘਰ ਦੇ ਕਿੰਨੇ ਜੀ ਚਲੇ ਗਏ ਨੇ, ਫਿਰ ਕਿਹੜਾ ਅਸੀਂ ਕੰਮ ਛੱਡ ਕੇ ਬੈਠ ਗਏ ਹਾਂ। ਬੰਦੇ ਚਲੇ ਜਾਂਦੇ ਨੇ, ਲਾਈਫ ਚੱਲਦੀ ਰਹਿੰਦੀ ਹੈ, ਲਾਈਫ ਖੜਦੀ ਨਹੀਂ ਹੈਗੀ। ਦੁਨੀਆ ਆਈ ਜਾਂਦੀ ਹੈ ਔਰ ਜਾਈ ਜਾਂਦੀ ਹੈ, ਪਰ ਇੱਕ ਉਮਰ ਹੁੰਦੀ ਹੈ ਜਾਣ ਦੀ, ਹੈ ਨਾ। ਜੇ ਬੰਦਾ ਉਮਰ ਭੋਗ ਕੇ ਖਾ ਪੀ ਕੇ ਜਾਂਦਾ ਹੈ ਤਾਂ ਆਪਾਂ ਕਹਿ ਦਿੰਦੇ ਚਲੋ ਇਹਦੀ ਉਮਰ ਸੀਗੀ, ਪਰ ਬਹੁਤ ਜ਼ਿਆਦਾ ਛੋਟੀ ਉਮਰ, ਛੋਟੇ ਛੋਟੇ ਬੱਚੇ, ਬਹੁਤ ਦੁੱਖ ਦੀ ਗੱਲ ਹੈ ਜੀ। ਮਤਲਬ ਇਹ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਮਹਿਸੂਸ ਕਰਨ ਦੀਆਂ ਗੱਲਾਂ ਨੇ। ਜੇ ਆਪਾਂ ਇੱਕ ਦੂਜੇ ਨੂੰ ਕਹੀ ਜਾਈਏ ਵੀ ਤੁਹਾਨੂੰ ਦੁੱਖ ਨਹੀਂ ਹੈਗਾ, ਤੁਸੀਂ ਵੀਡੀਓ ਪਾ ਰਹੇ ਹੋ, ਤੁਸੀਂ ਉਹਨਾਂ ਦੀ ਗੱਲ ਨਹੀਂ ਕਰ ਰਹੇ, ਹੈ ਨਾ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਢੋਲ ਢਮੱਕੇ ਵਜਾਈਏ, ਰੌਲਾ ਪਾਈਏ ਕਿ ਮੈਨੂੰ ਦੁੱਖ ਹੈ, ਮੈਨੂੰ ਦੁੱਖ ਹੈ। ਇਹ ਦੁੱਖ ਦੱਸਣ ਵਾਲੇ ਨਹੀਂ ਹੁੰਦੇ, ਦੁੱਖ ਮਹਿਸੂਸ ਕਰਨ ਵਾਲੇ ਹੁੰਦੇ ਨੇ। ਠੀਕ ਹੈ ਜੀ, ਸਮਝ ਗਏ ਹੋਵੋਗੇ ਤੁਸੀਂ। ਔਰ ਜਿੰਨਾ ਤੁਹਾਨੂੰ ਸਾਰਿਆਂ ਨੂੰ ਦੁੱਖ ਹੈ, ਉਨਾ ਸਾਨੂੰ ਵੀ ਉਨਾ ਹੀ ਦੁੱਖ ਹੈ, ਹਨਾ। ਆਪਾਂ ਸਾਰੇ ਇਸ ਕਰਕੇ ਜੁੜੇ ਹੋਏ ਸੀਗੇ ਕਿ ਉਹ ਇੱਕ ਆਪਣੇ ਕਲਚਰ ਨੂੰ ਅੱਗੇ ਪ੍ਰਮੋਟ ਕਰ ਰਹੇ ਸੀ, ਬਹੁਤ ਅੱਛੇ ਸਿੰਗਰ ਸੀਗੇ, ਇਸ ਕਰਕੇ ਆਪਾਂ ਉਹਨਾਂ ਨੂੰ ਜਾਣਦੇ ਸੀ, ਹਨਾ। ਸੋ ਇਹਦੇ ਵਿੱਚ ਇਹ ਗੱਲ ਨਹੀਂ ਹੁੰਦੀ ਕਿ ਅਸੀਂ ਬਾਰ-ਬਾਰ ਦੱਸੀਏ ਕਿ ਸਾਨੂੰ ਦੁੱਖ ਹੈ। ਮੈਂ ਇੱਕ ਦਿਨ ਲਾਈਵ ਆਈ, ਉਸ ਦਿਨ ਵੀ ਆਪਾਂ ਕਿਹਾ ਕਿ ਪ੍ਰੇ ਕਰੀਏ, ਸਾਰੇ ਜਾਣੇ ਅਰਦਾਸ ਕਰੀਏ ਕਿ ਉਹ ਠੀਕ ਹੋ ਜਾਣ। ਪਰ ਬਾਕੀ ਜੋ ਵਾਹਿਗੁਰੂ ਦੀ ਮਰਜ਼ੀ ਹੈ ਜੀ, ਵਾਹਿਗੁਰੂ ਦੇ ਭਾਣੇ ਦੇ ਵਿੱਚ ਰਹਿਣਾ ਪੈਂਦਾ, ਉਹਦੇ ਭਾਣੇ ਤੋਂ ਆਪਾਂ ਇੱਧਰ ਉੱਧਰ ਨਹੀਂ ਹੋ ਸਕਦੇ ਤੇ ਨਾ ਹੀ ਆਪਾਂ ਉਲਾਂਭੇ ਦੇ ਸਕਦੇ ਹਾਂ। ਸੋ ਭਾਣੇ ਵਿੱਚ ਰਹਿਣਾ ਪਰਮਾਤਮਾ ਨੇ ਸਾਨੂੰ ਸਿਖਾਤਾ। ਜਦੋਂ ਸਾਡੇ ਤੇ ਪੈ ਜਾਂਦੀਆਂ ਨੇ ਜੀ, ਉਦੋਂ ਪਰਮਾਤਮਾ ਸਾਨੂੰ ਉੱਦਾਂ ਦੇ ਹੀ ਹਾਲਾਤਾਂ ਮੁਤਾਬਕ ਢਾਲ ਦਿੰਦਾ ਔਰ ਅਸੀਂ ਖੁਦ ਬਖੁਦ ਕਹਿਣ ਲੱਗ ਜਾਂਦੇ ਹਾਂ ਕਿ ਅਸੀਂ ਉਹਦੇ ਭਾਣੇ ਨੂੰ ਮੰਨਦੇ ਹਾਂ।
ਤੇ ਅਗਲੀ ਗੱਲ ਇਹ ਕਿ ਭੈਣਾਂ ਦੇ ਨਾ ਮਤਲਬ ਜਦੋਂ ਤੋਂ ਮੈਂ ਉਹ ਵੀਡੀਓ ਪਾਈ ਸੀਗੀ ਪੇਟ ਘੱਟ ਕਰਨ ਵਾਲੀ, ਉਦੋਂ ਤੋਂ ਹੀ ਜਿਹੜੀਆਂ ਭੈਣਾਂ ਹੈਗੀਆਂ ਨੇ, ਜਦੋਂ ਤੋਂ ਮੈਂ ਵੀਡੀਓ ਪਾਈ ਸੀਗੀ ਕਿ ਪੇਟ ਘੱਟ ਕਰਨ ਵਾਲੀ, ਉਦੋਂ ਤੋਂ ਹੀ ਭੈਣਾਂ ਦੇ ਬੜੇ ਹੀ ਸਾਰੇ ਸਵਾਲ ਨੇ, ਹਨਾ, ਬਹੁਤ ਸਾਰੇ ਸਵਾਲ ਨੇ। ਕੁਝ ਭੈਣਾਂ ਨੇ ਤਾਂ ਮੈਨੂੰ WhatsApp ਤੇ ਪੁੱਛੇ ਨੇ ਬਹੁਤ ਸਾਰੇ ਸਵਾਲ, ਕਈਆਂ ਦੇ ਬਹੁਤ ਜ਼ਿਆਦਾ ਕਮੈਂਟ ਆਏ ਨੇ। ਤੇ ਮੈਂ ਤੁਹਾਨੂੰ ਉਹਦੇ ਬਾਰੇ ਥੋੜੇ ਜਿਹੇ ਕਮੈਂਟ ਆ ਜਿਹੜੇ ਉਹ ਆਪਾਂ ਚੱਕ ਲੈਨੇ ਆ, ਤਾਂ ਕਿ ਹੋਰ ਭੈਣਾਂ ਦੇ ਵੀ ਉਹਨਾਂ ਨਾਲ ਰਿਲੇਟਡ ਦਿਮਾਗ ਦੇ ਵਿੱਚ ਕੁਝ ਗੱਲਾਂ ਹੁੰਦੀਆਂ ਨੇ। ਕਈ ਭੈਣਾਂ ਕਮੈਂਟ ਕਰ ਦਿੰਦੀਆਂ ਨੇ ਔਰ ਕਈ ਨਹੀਂ ਕਰਦੀਆਂ ਹੈਗੀਆਂ, ਬਸ ਫਰਕ ਇੰਨਾ ਹੀ ਹੁੰਦਾ ਹੈ ਨਾ। ਉਹ ਡਾਊਟ, ਉਹ ਸ਼ੰਕੇ ਆ ਜਿਹੜੇ ਸਾਰੀਆਂ ਭੈਣਾਂ ਦੇ ਦਿਮਾਗ ਦੇ ਵਿੱਚ ਹੁੰਦੇ ਨੇ। ਕਿਸੇ ਦਾ ਕਹਿੰਦੇ ਘਟਿਆ ਵੀ ਹੈ, ਸੁਰਜੀਤ ਗਿੱਲ, ਬਿਲਕੁਲ ਘਟਿਆ ਜੀ, ਮੈਂ ਤਾਂ ਹੀ ਵੀਡੀਓ ਪਾਈ ਹੈ ਜੀ, ਘਟਿਆ। ਸਾਡੀ ਆਪਣੀ ਕੁੜੀ ਸੀਗੀ, ਸੀਗੀ ਨਹੀਂ ਹੈਗੀ ਹੈ, ਤੇ ਉਹਦਾ ਆਪਣਾ ਹੀ ਘਟਿਆ ਹੈਗਾ ਪੇਟ, ਵੀਹ ਪੱਚੀ ਦਿਨਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ, ਤਾਂ ਹੀ ਮੈਂ ਤੁਹਾਨੂੰ ਦੱਸਿਆ। ਕੋਈ ਸਾਈਡ ਇਫੈਕਟ ਤਾਂ ਨਹੀਂ ਹੈ? ਇਹ ਨੇਚਰ ਲਵਰ ਇਹਨਾਂ ਵੱਲੋਂ ਆਇਆ ਹੈਗਾ ਕਿ ਕੋਈ ਸਾਈਡ ਇਫੈਕਟ ਤਾਂ ਨਹੀਂ ਹੈ, ਇਸਕੀ ਤਾਸੀਰ ਕੈਸੀ ਹੈ? ਕੋਈ ਸਾਈਡ ਇਫੈਕਟ ਨਹੀਂ ਹੋਇਆ ਜੀ, ਤੁਸੀਂ ਬੇਫਿਕਰ ਹੋ ਕੇ ਖਾ ਲਓ। ਆਪਾਂ ਜਦੋਂ ਰੇਹੜੀਆਂ ਤੇ ਬਰਗਰ ਪੀਜ਼ੇ ਖਾਂਦੇ ਆ ਨਾ, ਉਦੋਂ ਪੁੱਛਦੇ ਨਹੀਂ ਹੈਗੇ ਕਿ ਸਾਈਡ ਇਫੈਕਟ ਹੈਗੇ ਕਿ ਨਹੀਂ ਹੈਗੇ, ਨਾਲੇ ਪਤਾ ਹੁੰਦਾ ਸਾਨੂੰ ਕਿ ਉਹਦੇ ਸਾਈਡ ਇਫੈਕਟ ਹੈਗੇ ਨੇ, ਪਰ ਫਿਰ ਵੀ ਖਾਂਦੇ ਆ, ਹਨਾ। ਤੇ ਸਾਨੂੰ ਪਤਾ ਹੁੰਦਾ ਕਿ ਫਾਸਟ ਫੂਡ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ, ਅਸੀਂ ਫਿਰ ਵੀ ਖਾਂਦੇ ਹਾਂ। ਤੇ ਪਰ ਇੱਥੇ ਇਹ ਜਿਹੀਆਂ ਚੀਜ਼ਾਂ ਜਦੋਂ ਅਸੀਂ ਖਾਣੀਆਂ ਹੁੰਦੀਆਂ ਨੇ ਨਾ, ਉਦੋਂ ਅਸੀਂ ਪੁੱਛਦੇ ਹਾਂ ਕਿ ਸਾਈਡ ਇਫੈਕਟ ਤਾਂ ਨਹੀਂ ਹੈਗੇ। ਸੋ ਕੋਈ ਸਾਈਡ ਇਫੈਕਟ ਨਹੀਂ ਹੈਗੇ, ਟੈਨਸ਼ਨ ਨਹੀਂ ਲੈਣੀ ਹੈਗੀ, ਤੁਸੀਂ ਬੇਫਿਕਰ ਹੋ ਕੇ ਖਾ ਲਓ। ਦੀਦੀ ਆਪਰੇਸ਼ਨ ਵਾਲਾ ਖਾ ਸਕਦਾ? ਆਪਰੇਸ਼ਨ ਵਾਲੇ ਨੂੰ ਕੀ ਹੈ ਜੀ, ਆਪਰੇਸ਼ਨ ਹੋ ਗਿਆ ਬੰਦਾ ਠੀਕ ਹੈ ਤੇ ਖਾਓ ਪੀਓ ਤੁਸੀਂ। ਤੇ ਜਿਨ੍ਹਾਂ ਦਾ ਮਤਲਬ ਕਿ ਜਿਹਨਾਂ ਨੇ ਪੇਟ ਘਟਾਇਆ ਹੈਗਾ, ਉਹਨਾਂ ਦੇ ਯੂਟਰਸ ਦਾ ਆਪਰੇਸ਼ਨ ਹੋਇਆ ਸੀ, ਤਿੰਨ ਚਾਰ ਮਹੀਨੇ ਹੀ ਹੋਏ ਸੀਗੇ ਔਰ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਫਰਕ ਪਿਆ ਹੈਗਾ, ਬਹੁਤ ਜ਼ਿਆਦਾ। ਤੇ ਕੱਲ ਨਾ ਮੈਂ ਕਿਹਾ ਸੀਗਾ ਕਿ ਜੈਂਟਸ ਨਹੀਂ ਖਾ ਸਕਦੇ, ਹਨਾ, ਤੇ ਮੈਂ ਅੱਜ ਫਿਰ ਦੁਬਾਰਾ ਮੈਂ ਕਲੀਅਰ ਕੀਤੀ ਹੈ ਗੱਲ ਉਹਨਾਂ ਤੋਂ ਹੀ, ਤੇ ਉਹ ਕਹਿੰਦੇ ਵੀ ਨਹੀਂ, ਮਤਲਬ ਕਿ ਜਿਹੜੇ ਲੋਧ ਐਂਡ ਕਮਰ ਕਸ ਦੋਨੋਂ ਹੈਗੇ ਨੇ ਉਹ ਨਹੀਂ ਖਾਣੇ ਹੈਗੇ, ਇਕੱਲਾ ਭਾਠਾ ਹੈ ਜਿਹੜਾ ਉਹ ਜੈਂਟਸ ਖਾ ਸਕਦੇ ਨੇ, ਠੀਕ ਹੈ ਜੀ। ਤੇ ਲਓ ਜੀ, ਅੱਗੇ ਮੈਂ ਤੁਹਾਨੂੰ ਹੋਰ ਇੱਕ ਦੋ ਭੈਣਾਂ ਦੇ ਜਿਨ੍ਹਾਂ ਦੇ ਕੋਈ ਇਸ ਤਰ੍ਹਾਂ ਦੇ ਸਵਾਲ ਹੈਗੇ ਨੇ। ਨੀਂਦ ਨਹੀਂ ਆਉਂਦੀ, ਵੀਡੀਓ ਜ਼ਰੂਰ ਬਣਾਇਓ। ਨੀਂਦ ਨਹੀਂ ਆਉਂਦੀ ਹੈਗੀ, ਨੀਂਦ ਨਾ ਆਉਣ ਦੇ ਜਾਂ ਤਾਂ ਤੁਹਾਨੂੰ ਕੋਈ ਸਟ੍ਰੈਸ ਹੈ ਜਾਂ ਕੋਈ ਟੈਨਸ਼ਨ ਹੈ, ਹੋਰ ਤਾਂ ਮੈਨੂੰ ਲੱਗਦਾ ਨਹੀਂ ਆ, ਜਾਂ ਤੁਸੀਂ ਸਾਰਾ ਦਿਨ ਲੇਟੇ ਰਹਿੰਦੇ ਹੋਵੋਗੇ, ਕੰਮ ਘੱਟ ਕਰਦੇ ਹੋਵੋਗੇ, ਥਕਾਵਟ ਨਹੀਂ ਹੁੰਦੀ, ਦਿਨ 'ਚ ਨੀਂਦ ਪੂਰੀ ਕਰ ਲੈਂਦੇ ਹੋਵੋਗੇ, ਤਾਂ ਕਰਕੇ ਨਹੀਂ ਆਉਂਦੀ ਹੋਣੀ। ਜਦੋਂ ਤੁਹਾਨੂੰ ਨੀਂਦ ਨਾ ਆਵੇ, ਇੱਕ ਤਾਂ ਪਏ ਪਏ ਤੁਸੀਂ ਕੋਈ ਐਕਸਰਸਾਈਜ਼ ਕਰੋ, ਆਪਣੇ ਪੈਰ ਆ ਜਿਹੜੇ ਉਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰੋ ਪਏ ਪਏ, ਤੇ ਬਾਹਾਂ ਜਿਹੜੀਆਂ ਬਾਹਾਂ ਦੀ ਐਕਸਰਸਾਈਜ਼ ਇੱਦਾਂ ਇੱਦਾਂ ਕਰਕੇ ਕਰੋ, ਥਕਾਵਟ ਹੋ ਜੂਗੀ ਤੇ ਨਾਲ ਦੀ ਨਾਲ ਨੀਂਦ ਆ ਜੂਗੀ। ਯੋਗਾ ਕਰਨਾ ਸ਼ੁਰੂ ਕਰ ਦਿਆ ਕਰੋ, ਐਕਸਰਸਾਈਜ਼ ਸ਼ੁਰੂ ਕਰ ਦਿਆ ਕਰੋ, ਠੀਕ ਹੈ ਜੀ। ਵਾਹਿਗੁਰੂ ਦਾ ਨਾਮ ਲਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਉਹਦੀ ਨੀਂਦ ਆ ਜਾਂਦੀ ਹੈ। ਸ਼ੂਗਰ ਦੀ ਕੋਈ ਦੇਸੀ ਦਵਾਈ ਦੱਸੋ ਪਲੀਜ਼। ਉਹ ਚਲੋ ਉਹ ਆਪਾਂ ਅਲੱਗ ਬਲੌਗ ਪਾਵਾਂਗੇ ਜੀ। ਤੇ ਨੈਕਸਟ ਹੈ, ਵੀਰ ਜੀ, ਇਹ ਨੁਸਖਾ ਵਰਤ ਸਕਦੇ ਹਨ ਜੀ? ਮੈਂ ਤੁਹਾਨੂੰ ਦੱਸਤਾ ਜੀ, ਪਾਠਾ ਵਰਤ ਸਕਦੇ ਆ ਇਕੱਲਾ। Next, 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 next. Double chin ਬਾਰੇ ਦੱਸੋ। ਡਬਲ ਚਿੰਨ ਤੇ ਤਾਂ ਆਪਾਂ ਐਡਾ ਵੱਡਾ ਬਲੌਗ ਪਾਇਆ ਜੀ, ਉਦੋਂ ਤੁਸੀਂ ਦੇਖਦੇ ਨਹੀਂ ਹੈਗੇ। ਪੂਰਾ ਬਲੌਗ ਦਿੱਤਾ ਹੋਇਆ ਆਪਾਂ ਡਬਲ ਚਿੰਨ ਤੇ। ਇਸ ਦੀ ਤਾਸੀਰ ਕੀ ਹੈ? ਤਾਸੀਰ ਇਹਦੀ ਨੂੰ ਕੁਝ ਨਹੀਂ ਹੋਇਆ। ਜੇ ਤੁਹਾਡੇ ਆਪ ਦੀ ਬਾਡੀ ਦੀ ਤਾਸੀਰ ਤੁਹਾਨੂੰ ਲੱਗਦੀ ਹੈ, ਤੁਸੀਂ ਖਾਣਾ ਸ਼ੁਰੂ ਕਰੋ। ਤੁਹਾਨੂੰ ਲੱਗਿਆ ਕਿ ਮਤਲਬ ਕਿ ਬਹੁਤ ਜ਼ਿਆਦਾ ਗਰਮ ਹੈ, ਗਰਮ ਨਹੀਂ ਹੈਗਾ। ਜਿਨ੍ਹਾਂ ਨੇ ਖਾਇਆ ਉਹਨਾਂ ਉਹ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪਿਆ। ਦੁੱਧ ਨਾਲ ਲਓ ਤੁਸੀਂ, ਦੋ ਚਮਚ ਲੈ ਰਹੇ ਨੇ ਉਹ। ਇੱਕ ਕਿਸੇ ਨੇ ਕਿਹਾ ਸੀਗਾ ਦੋ ਚਮਚ ਜ਼ਿਆਦਾ ਨਹੀਂ ਹੋ ਜਾਣਗੇ? ਦੇਖੋ, ਜਿਨ੍ਹਾਂ ਨੇ ਦੱਸਿਆ, ਜਿਹੜੇ ਲੈ ਰਹੇ ਨੇ, ਸਾਡੀ ਆਪਣੀ ਕੁੜੀ ਲੈ ਰਹੀ ਹੈ, ਉਹਨੂੰ ਤਾਂ ਅੱਜ ਹੀ ਮੈਂ ਉਹਦੇ ਨਾਲ ਗੱਲ ਕਰਕੇ ਹਟੀ ਹਾਂ, ਉਹ ਕਹਿੰਦੀ ਤੁਸੀਂ ਸਾਰਿਆਂ ਨੂੰ ਕਹਿ ਦਿਓ ਮਾਸੀ ਜੀ ਵੀ ਕੋਈ ਸਾਈਡ ਇਫੈਕਟ ਨਹੀਂ ਹੈ, ਬੇਫਿਕਰ ਹੋ ਕੇ ਸਾਰੀਆਂ ਭੈਣਾਂ ਖਾ ਲਓ। ਦੀਦੀ, ਮੇਰਾ ਯੂਟਰਸ ਰਿਮੂਵ ਹੋਇਆ ਤਾਂ ਸਕ ਮੈਂ ਲੈ ਸਕਦੀ ਹਾਂ? ਨੌਂ ਸਾਲ ਹੋ ਗਏ। ਫਿਰ ਕੀ ਹੋ ਗਿਆ ਜੀ, ਤੁਸੀਂ ਵੀ ਲੈ ਸਕਦੇ ਹੋ, ਕਿਉਂ ਨਹੀਂ ਲੈ ਸਕਦੇ? ਲਓ ਜੀ, ਇੱਕ ਹੋਰ ਹੈਗਾ, ਤਿਜਾਰੀ ਪਾਠਾ ਕਿਆ ਹੋਤਾ ਹੈ? ਕਿਸੇ ਨੇ ਕਮੈਂਟ ਕਰਿਆ ਹੈ, ਨੇਚਰ ਲਵਰ ਵੱਲੋਂ ਹੀ ਆਇਆ ਇਹ। ਇਹ ਨਾ ਜੀ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦੀ ਹਾਂ, ਅੱਜ ਕਈ ਭੈਣਾਂ ਨੇ ਪੁੱਛਿਆ ਮੈਨੂੰ, ਦੀਦੀ ਜੀ ਕਿੰਨੀ ਏਜ ਵਾਲੇ ਖਾ ਸਕਦੇ? ਏਜ ਵਾਲਿਆਂ ਨੂੰ ਤਾਂ ਕੀ ਹੁੰਦਾ ਜੀ, ਇਹ ਚ ਏਜ ਵਾਲਾ ਤਾਂ ਕੋਈ ਮੈਨੂੰ ਮਸਲਾ ਲੱਗਦਾ ਨਹੀਂ ਹੈ। ਦੀਦੀ, ਤੁਸੀਂ ਆਪਣੇ ਹੇਅਰ ਤੇ ਕਲਰ ਕਿਹੜਾ ਵਰਤਦੇ ਹੋ? ਕਰਨ ਬਰਾੜ। ਇਹ ਆਪਾਂ ਬਾਅਦ ਚ ਦੱਸਦੇ ਹਾਂ, ਮੈਂ ਤੁਹਾਨੂੰ ਪਾਠਾ ਦੱਸਦੀ ਹਾਂ ਪਹਿਲਾਂ ਕਿਸ ਤਰ੍ਹਾਂ ਦਾ ਹੁੰਦਾ। ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ ਲੋਧ ਤੇ ਕਮਰ ਕਸ ਹੈ, ਈਜ਼ੀਲੀ ਮਿਲ ਜਾਂਦੀਆਂ ਸਾਰਿਆਂ ਨੂੰ। ਅੱਜ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਮੈਸੇਜ, ਫੋਨ ਆਈ ਗਏ ਕਿ ਜਿਹੜਾ ਪਾਠਾ ਹੈਗਾ ਉਹ ਕਿਸ ਤਰ੍ਹਾਂ ਦਾ ਹੁੰਦਾ। ਵਾਈਟ ਕਲਰ ਦਾ ਹੁੰਦਾ, ਜਿਵੇਂ ਮੁਲਤਾਨੀ ਮਿੱਟੀ ਨਹੀਂ ਹੁੰਦੀ, ਗਾਚੀ ਹੁੰਦੀ ਹੈ ਜਿਵੇਂ, ਜਿਹਦੇ ਨਾਲ ਆਪਾਂ ਫੱਟੀਆਂ ਪੋਚਦੇ ਹੁੰਦੇ ਸੀ ਛੋਟੇ ਹੁੰਦੇ ਹਨਾ, ਜਿਵੇਂ ਉਹ ਗਾਚੀ ਹੁੰਦੀ ਹੈ, ਗਾਚੀ ਦਾ ਰੰਗ ਥੋੜਾ ਜਿਹਾ ਕਰੀਮ ਜਿਹਾ ਜਾਂ ਯੈਲੋ ਜਿਹਾ ਹੁੰਦਾ। ਇਹ ਬਿਲਕੁਲ ਵਾਈਟ ਹੁੰਦਾ, ਜਿਸ ਤਰ੍ਹਾਂ ਫਟਕੜੀ ਦਾ ਰੰਗ ਹੁੰਦਾ ਵਾਈਟ, ਉਸੇ ਤਰ੍ਹਾਂ ਹੁੰਦਾ, ਪਰ ਇਹ ਗਾਚੀ ਵਰਗਾ ਹੁੰਦਾ, ਠੀਕ ਹੈ ਜੀ। ਤੇ ਸਮਝ ਗਏ ਹੋਵੋਗੇ ਸਾਰੇ, ਗਾਚੀ ਵਰਗਾ ਤੇ ਪਰ ਕਲਰ ਬਿਲਕੁਲ ਵਾਈਟ ਫਟਕੜੀ ਵਰਗਾ, ਠੀਕ ਹੈ ਜੀ। ਉਹਨੂੰ ਕਹਿੰਦੇ ਨੇ ਪਾਠਾ। ਤੇ ਇਹ ਤੁਹਾਨੂੰ ਪੰਸਾਰੀ ਤੋਂ ਹੀ ਮਿਲੂਗਾ, ਹੋਰ ਨਹੀਂ ਕਿਤੋਂ ਮਿਲਦਾ ਹੈਗਾ। ਤੇ ਲਓ ਜੀ, ਕਲਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਮੈਂ ਦੋ ਕਲਰ ਮਿਕਸ ਕਰਕੇ ਲਾਉਣੀ ਆ। ਮੈਂ ਗਾਰਨੀਅਰ ਦਾ ਕਲਰ ਲਾਉਣੀ ਆ, ਇੱਕ ਚਾਰ ਨੰਬਰ, ਇੱਕ ਪੰਜ ਨੰਬਰ, ਦੋਨੋਂ ਮਿਕਸ ਕਰਕੇ ਪੰਜਾਹ ਪੰਜਾਹ। ਤੇ ਬੱਚੇ ਵਿੱਚ ਪਾਣੀ ਦੀ ਸਿਸਟ ਹੈ, ਗੁਰਦਿਆਂ 'ਚ ਰਸੌਲੀ ਆ। ਮੈਂ ਤੁਸੀਂ ਕਿੰਨੀ ਏਜ ਦੇ ਹੋ ਜੀ? ਗੁਰਦਿਆਂ 'ਚ ਰਸੌਲੀ ਇੱਕ ਸਿਸਟ ਹੁੰਦੀ ਹੈ ਗੁਰਦਿਆਂ ਦੇ ਵਿੱਚ, ਤੇ ਉਹ ਮੈਨੂੰ ਤੁਸੀਂ ਦੱਸੋ ਕਿੰਨੀ ਏਜ ਦੇ। ਜੇ ਉਹ ਤਾਂ ਜੇ ਤਾਂ ਤੁਸੀਂ ਅਬਵ ਪੰਤਾਲੀ ਜਾਂ ਅਬਵ ਪੰਜਾਹ ਹੋ ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ, ਇਹ ਬਣਦੀਆਂ ਰਹਿੰਦੀਆਂ ਨੇ, ਖਤਮ ਹੁੰਦੀਆਂ ਰਹਿੰਦੀਆਂ ਨੇ, ਤਾਂ ਟੈਨਸ਼ਨ ਨਾ ਲਿਓ। ਕਈ ਵਾਰੀ ਮੈਂ ਦੇਖਿਆ ਕਿ ਬਹੁਤ ਸਾਰੀਆਂ ਭੈਣਾਂ ਇਹਦੇ ਤੋਂ ਘਬਰਾ ਜਾਂਦੀਆਂ ਨੇ। ਲੈ ਮੇਰੇ ਖੁਦ ਵੀ ਹੋ ਗਈ, ਮੇਰੇ ਖੁਦ ਵੀ ਹੈਗੀ ਹੈ, ਤੇ ਮੈਂ ਵੀ ਦਿਖਾਇਆ ਹੀ ਸੀਗੀ, ਤੇ ਮੈਨੂੰ ਬਸ ਉਹ ਲੇਡੀ ਡਾਕਟਰ ਸੀ, ਉਹ ਕਹਿੰਦੇ ਵੀ ਕੋਈ ਚੱਕਰ ਨਹੀਂ ਹੈਗਾ, ਮਤਲਬ ਕਿ ਅਬਵ ਪੰਤਾਲੀ, ਪੰਤਾਲੀ ਤੋਂ ਉੱਪਰੋਂ ਤਾਂ ਪੰਜਾਹ ਤੋਂ ਉੱਪਰੋਂ ਕੋਈ ਚੱਕਰ ਨਹੀਂ ਹੈ, ਬਣਦੀਆਂ ਰਹਿੰਦੀਆਂ ਨੇ, ਖਤਮ ਹੁੰਦੀਆਂ ਰਹਿੰਦੀਆਂ ਨੇ। ਇਸ ਕਰਕੇ ਜੇ ਤਾਂ ਤੁਸੀਂ ਉਹਨੂੰ ਰਸੌਲੀ ਕਹਿ ਰਹੇ ਹੋ ਤਾਂ ਡਰਨ ਦੀ ਲੋੜ ਨਹੀਂ ਹੈਗੀ, ਉਹ ਰਸੌਲੀ ਨਹੀਂ ਹੈ। ਕਿਉਂਕਿ ਮੈਂ ਦੇਖਿਆ ਬਹੁਤ ਸਾਰੀਆਂ ਭੈਣਾਂ ਕਹਿਣਗੀਆਂ ਮੇਰੇ ਗੁਰਦੇ 'ਚ ਗੱਠ ਹੈ, ਮੇਰੀ ਕਿਡਨੀ 'ਚ ਗੱਠ ਹੈ, ਤੇ ਉਹ ਗੱਠ ਦਾ ਨਾਂ ਹੀ ਵੱਡਾ ਬਣਿਆ ਰਹਿੰਦਾ। ਉਹ ਇਹੋ ਜਿਹੀਆਂ ਗੱਠਾਂ ਬਣਦੀਆਂ ਨੇ, ਖਤਮ ਹੁੰਦੀਆਂ ਰਹਿੰਦੀਆਂ ਨੇ, ਠੀਕ ਹੈ ਜੀ। ਜੇ ਤਾਂ ਉਹ ਵਾਲੀ ਰਸੌਲੀ ਹੈਗੀ ਹੈ ਤਾਂ ਘਬਰਾਓ ਨਾ, ਤੇ ਜੇ ਤੁਹਾਡੀ ਏਜ ਛੋਟੀ ਹੈਗੀ ਹੈ ਤੇ ਤਾਂ ਕੋਈ ਗੱਠ ਹੈਗੀ ਹੈ, ਪੰਤਾਲੀ ਤੋਂ ਨੀਚੇ ਹੋ ਤੁਸੀਂ, ਤਾਂ ਫਿਰ ਤੁਸੀਂ ਡਾਕਟਰ ਨੂੰ ਦਿਖਾ ਸਕਦੇ ਹੋ। ਲਓ ਜੀ, ਹੈਲੋ ਜੀ, ਕਮਰ ਕਸ ਬਹੁਤ ਗਰਮ ਹੁੰਦੀ ਹੈ, ਹੁਣੇ ਲੈ ਸਕਦੇ ਹਾਂ, ਕਿਸੇ ਨੇ ਯੂਜ਼ ਕੀਤਾ ਜੀ? ਮੈਂ ਸਮਨਦੀਪ ਕੌਰ, ਬਿਲਕੁਲ ਜੀ, ਮੈਂ ਤੁਹਾਨੂੰ ਕਈ ਵਾਰੀ ਦੱਸਤਾ ਕਿ ਯੂਜ਼ ਕੀਤਾ। ਅਗਰ ਤੁਹਾਨੂੰ ਲੱਗਦਾ ਕਿ ਗਰਮ ਹੈ ਤਾਂ ਫਿਰ ਤੁਸੀਂ ਮਹੀਨਾ ਰੁਕ ਜਾਓ। ਪਲੀਜ਼ ਤਜਾਰੀ ਪਾਠਾ ਕਾ ਕੋਈ ਨਾਮ ਵੀ ਕਿਆ ਇਹ ਬਤਾਈਏ, ਕੋਈ ਕਿਆ ਲੋਧ ਤੇ ਪਤਾ ਨਹੀਂ ਕੀ ਲਿਖਿਆ। ਪਾਠਾ ਮੈਂ ਤੁਹਾਨੂੰ ਦੱਸਤਾ ਜੀ, ਉਹਦਾ ਨਾਮ ਪਾਠਾ ਹੀ ਹੈ। ਮੈਮ ਹੇਅਰ ਕਲਰ ਦੱਸੋ, ਆਪਾਂ ਦੱਸ ਚੁੱਕੇ ਹਾਂ। ਸਰਬਜੀਤ ਕੌਰ ਨੇ ਪੁੱਛਿਆ ਸੀਗਾ। ਹਰਪਿੰਦਰ ਦੀਦੀ ਕਲਰ ਕਿਹੜਾ ਲਾਉਂਦੇ ਹੋ, ਉਹ ਵੀ ਆਪਾਂ ਦੱਸ ਚੁੱਕੇ ਹਾਂ ਜੀ ਤੁਹਾਨੂੰ। ਗੁਰਪ੍ਰੀਤ ਖਹਿਰਾ, ਮੈਮ ਤਜਾਰੀ ਪਾਠਾ ਦੀ ਇੱਕ ਵਾਰ ਸਪੈਲਿੰਗ ਲਿਖ ਕੇ ਦੱਸ ਦਿਓ ਕਿਉਂਕਿ ਸਮਝ ਨਹੀਂ ਆ ਰਿਹਾ। ਤੁਸੀਂ ਵਧੀਆ ਲਿਖਿਆ ਹੋਇਆ ਜੀ ਤਜਾਰੀ ਪਾਠਾ, ਮੈਂ ਕੀ ਲਿਖਾਂ। ਕਰਮਜੀਤ, ਮੇਰੇ ਬੇਟੇ ਦਾ ਵੀ ਪੇਟ ਵਧਿਆ ਹੋਇਆ ਹੈ, ਕੀ ਉਹ ਲੈ ਸਕਦਾ? ਇਕੱਲਾ ਪਾਠਾ ਲੈ ਸਕਦੇ ਆ, ਕਮਰ ਕਸ ਤੇ ਲੋਧ ਨਹੀਂ ਪਾਉਣੀ ਹੈਗੀ, ਇਕੱਲਾ ਪਾਠਾ। ਕੋਈ ਪੰਜੀਰੀ ਬਣਾਉਣ ਦੀ ਲੋੜ ਨਹੀਂ ਹੈ, ਕੁਛ ਵੀ ਕਰਨ ਦੀ ਲੋੜ ਨਹੀਂ ਹੈ। ਤੁਸੀਂ ਉਹਨੂੰ ਜਾਂ ਤਾਂ ਪਾਊਡਰ ਫਾਰਮ 'ਚ ਲੈ ਲਓ ਜਾਂ ਤੁਸੀਂ ਉੱਦਾਂ ਲੈ ਲਓ, ਹਨਾ, ਜੜੀ ਬੂਟੀਆਂ ਟਾਈਪ ਹੁੰਦੇ ਨੇ ਜਿਵੇਂ, ਤੇ ਉਹਨਾਂ ਨੂੰ ਜਾਂ ਤਾਂ ਪਿਸਵਾ ਲਓ ਜਾਂ ਘਰੇ ਪੀਸ ਲਓ ਤੇ ਉਹ ਵਿੱਚ ਕਾਲੇ ਛੋਲੇ ਪਾ ਲਓ, ਥੋੜ੍ਹੀ ਜਿਹੀ ਮਿਸ਼ਰੀ ਜਾਂ ਸ਼ੱਕਰ ਪਾ ਲਓ, ਹਨਾ, ਤੇ ਉਹ ਬੱਚੇ ਨੂੰ ਤੁਸੀਂ ਦਿਓ, ਬੇਟਾ ਜਿਹੜਾ ਤੁਹਾਡਾ ਉਹਨੂੰ ਵੀ ਦਿਓ, ਤੁਸੀਂ ਦੁੱਧ ਨਾਲ ਦਿਓ ਦੋ ਚਮਚ, ਕੋਈ ਚੱਕਰ ਨਹੀਂ ਹੈਗਾ, ਆਰਾਮ ਨਾਲ ਖਾਓ ਜੀ। ਐ ਐਵੇਂ ਬਾਹਲੇ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ ਕਿ ਚੀਜ਼ਾਂ ਯੂਜ਼ ਕਰਨ ਲੱਗ ਜਾਓ, ਤੁਹਾਡੀ ਬਾਡੀ ਆਪੇ ਦੱਸ ਦਿੰਦੀ ਹੈ। ਜੇ ਤੁਹਾਨੂੰ ਲੱਗੇ ਕਿ ਗਰਮ ਲੱਗਦਾ ਤਾਂ ਥੋੜ੍ਹਾ ਹਜੇ ਰੁਕ ਜਿਓ, ਫਿਰ ਠੰਡ 'ਚ ਖਾ ਲਿਓ, ਠੀਕ ਹੈ ਜੀ। ਮੀਨਾ ਰਾਣੀ, ਫਰਕ ਪਿਆ ਕਿਸੇ ਨੂੰ ਖਾਣ ਦੇ ਨਾਲ ਜ਼ਰੂਰ ਦੱਸਣਾ, ਦੱਸਤਾ ਜੀ ਆਪਾਂ ਤੁਹਾਨੂੰ। ਲਓ ਜੀ, ਡੈਵਿਲ ਗੇਮਰ, ਪਲੀਜ਼ ਜ਼ਰੂਰੀ ਦੱਸਣਾ, ਮੇਰਾ ਬੇਟਾ ਹੈ। ਹਾਂਜੀ ਹਾਂ, ਬਿਲਕੁਲ ਦਿਓ ਪੱਠਾ ਉਹਨੂੰ। ਪੱਚੀ ਇਅਰਸ ਏਜ ਆ, ਉਹ ਵੀ ਖਾ ਸਕਦੇ ਨੇ, ਖਾ ਸਕਦੇ ਨੇ ਜੀ, ਇਹਨਾਂ ਚੀਜ਼ਾਂ ਨਾਲ ਕੁਛ ਨਹੀਂ ਹੁੰਦਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਪੀਜ਼ੇ ਬਰਗਰ ਖਾ ਸਕਦੇ ਹੋ ਤਾਂ ਫਿਰ ਇਹਨਾਂ ਨਾਲ ਕੀ ਫਰਕ ਪੈਂਦਾ ਹੈ। ਜੈਂਟਸ ਵੀ ਖਾ ਸਕਦੇ ਆ ਬਿਲਕੁਲ, ਇਕੱਲਾ ਪਾਠਾ ਖਾ ਸਕਦੇ ਆ। ਵਨ ਸਪੂਨ ਬਹੁਤ ਨਹੀਂ ਹੈਗਾ ਜੀ, ਟੂ ਸਪੂਨ ਟੂ ਮੱਚ ਤਾਂ ਨਹੀਂ ਹੋਣਗੇ ਜੀ ਗੁਰਮਨ? ਨਹੀਂ, ਟੂ ਮੱਚ ਨਹੀਂ ਹੈਗੇ ਜੀ, ਜਿਨ੍ਹਾਂ ਨੇ ਖਾਇਆ ਉਹਨਾਂ ਨੂੰ ਟੂ ਮੱਚ ਨਹੀਂ ਸੀਗੇ। ਤੁਸੀਂ ਦੇਖ ਲਓ, ਇੱਕ ਤੋਂ ਸ਼ੁਰੂ ਕਰ ਲਓ। ਕਈ ਵਾਰੀ ਨਾ ਜੀ ਮੈਂ ਮਤਲਬ ਕਿ ਇਸ ਤਰ੍ਹਾਂ ਦੇ ਵਲੌਗ ਪਾਉਣ ਤੋਂ ਐਂ ਡਰਦੀ ਹੁੰਦੀ ਆ ਕਿ ਤੁਹਾਡੇ ਬਹੁਤ ਸਾਰੇ ਸਵਾਲ ਹੁੰਦੇ ਨੇ, ਬਹੁਤ ਸਾਰੇ। ਇੰਨੇ ਸਵਾਲ ਨਾ ਕਰਿਆ ਕਰੋ ਤੁਸੀਂ, ਇੰਨੀ ਟੈਨਸ਼ਨ ਨਾ ਲਿਆ ਕਰੋ। ਮੈਂ ਚੀਜ਼ ਹੀ ਉਹ ਦੱਸਦੀ ਹੁੰਦੀ ਹਾਂ ਜਿਹਦੇ ਕੋਈ ਜ਼ਿਆਦਾ ਸਾਈਡ ਇਫੈਕਟ ਹੁੰਦੇ ਨਹੀਂ ਹੈਗੇ, ਜ਼ਿਆਦਾ ਕੀ ਹੁੰਦੇ ਹੀ ਨਹੀਂ ਹੈਗੇ। ਸਾਈਡ ਇਫੈਕਟ ਵਾਲੀ ਤਾਂ ਆਪਾਂ ਦੱਸਦੇ ਹੀ ਨਹੀਂ ਆ ਤੁਹਾਨੂੰ ਚੀਜ਼, ਉਹ ਤਾਂ ਮੈਂ ਖਾਣ ਖੂਣ ਵਾਲੀ ਦੱਸਦੀ ਹੀ ਨਹੀਂ ਹੈਗੀ। ਮੈਂ ਨਾ ਅੱਜ ਖੁਦ ਮੰਗਾਇਆ ਸੀਗਾ ਪਰ ਮਿਲਿਆ ਨਹੀਂ ਅੱਜ, ਕਿਉਂਕਿ ਜਿਹਤੋਂ ਅਸੀਂ ਮੰਗਾਇਆ ਸੀਗਾ ਆਪਣਾ ਬੰਦਾ ਜਿਹੜਾ ਲੈ ਕੇ ਆਉਂਦਾ ਆਪਣਾ ਘਰ ਦਾ ਸਾਰਾ ਸੌਦਾ, ਕਿਸ ਤੋਂ ਆਪਾਂ ਨਾ ਇੱਕ ਆਟੋ ਵਾਲਾ ਰੱਖਿਆ ਹੋਇਆ ਬੀਬੀ ਨੂੰ ਜਿਹੜਾ ਲੈ ਕੇ ਜਾਂਦਾ ਸ਼ੌਪ ਤੇ, ਉਹ ਵਿਚਾਰਾ ਬਾਈ ਸਾਡੇ ਸਾਰੇ ਕੰਮ ਕੁਮ ਕਰ ਦਿੰਦਾ ਤੇ ਉਹ ਸੌਦਾ ਸੌਦਾ ਵੀ ਲਿਆ ਦਿੰਦਾ। ਤੇ ਉਹਨੂੰ ਅੱਜ ਭੇਜਿਆ ਸੀਗਾ ਘਰ ਦਾ ਸੌਦਾ ਲੈਣ ਲਈ ਤੇ ਉਹ ਪੰਸਾਰੀ ਕੋਲ ਜਾ ਨਹੀਂ ਸਕਿਆ, ਇਸ ਕਰਕੇ ਸਾਨੂੰ ਅੱਜ ਪਾਠਾ ਜਿਹੜਾ ਉਹ ਨਹੀਂ ਮਿਲਿਆ, ਪੰਸਾਰੀ ਤੋਂ ਹੀ ਮਿਲੂਗਾ। ਮਿਲ ਜਾਂਦਾ ਤਾਂ ਮੈਂ ਤੁਹਾਨੂੰ ਉਹਦੀ ਪਿੱਕ ਦਿਖਾ ਦੇਣੀ ਸੀਗੀ। ਕੱਲ੍ਹ ਤੱਕ ਜੇ ਮੈਨੂੰ ਮਿਲ ਗਿਆ ਮੈਂ ਤੁਹਾਨੂੰ ਪਿੱਕ ਦਿਖਾ ਦੂੰਗੀ, ਠੀਕ ਹੈ ਜੀ। ਇਸ ਕਰਕੇ ਬਾਹਲਾ ਵਹਿਮ ਨਾ ਕਰੋ, ਮੈਂ ਵੀ ਲਊਂਗੀ, ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਤੁਸੀਂ ਐਂ ਦੇਖੋ, ਜਿਹੜੇ ਜੈਂਟਸ ਨੇ ਹਨਾ, ਬਾਈ ਨੇ ਆਪਣੇ ਸਾਰੇ, ਤੇ ਉਹ ਵਿਚਾਰੇ ਦੇਖੋ ਤੁਸੀਂ ਜਿਹੜੇ ਡਰਿੰਕ ਕਰਦੇ ਨੇ, ਉਹ ਡਰਿੰਕ ਦੇ ਨਾ ਉੱਪਰ ਲਿਖਿਆ ਹੁੰਦਾ ਨਾ, ਸਿਹਤ ਲਈ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਉਹ ਫਿਰ ਵੀ ਪੀਂਦੇ ਨੇ, ਉਹ ਫਿਰ ਵੀ ਨਹੀਂ ਡਰਦੇ। ਤੇ ਆਹ ਲੇਡੀਜ਼ ਵਿਚਾਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਖਾਣ ਤੋਂ ਡਰੀ ਜਾਂਦੀਆਂ ਨੇ। ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਹੈ ਨਾ, ਖਾ ਲਿਆ ਕਰੋ ਤੁਸੀਂ। ਰੈਸਪੀ ਗਰਮ ਤਾਂ ਨਹੀਂ ਹੈਗੀ ਜੀ? ਜ਼ਰੂਰ ਦੱਸਣਾ। ਮੈਨੂੰ ਨਾ ਹਾਸਾ ਵੀ ਆਉਣ ਲੱਗ ਜਾਂਦਾ ਕਈ ਵਾਰੀ, ਇੰਨੇ ਸਵਾਲ, ਇੰਨੇ ਕੁ ਸਵਾਲ। Thank you ਜੀ, ਮੈਂ ਪੁੱਛਣ ਹੀ ਲੱਗੀ ਸੀ ਹਾਲੇ ਉਹ ਵੀਰ ਬਾਰੇ। ਦੀਦੀ ਤੁਸੀਂ ਆਹ ਦੇਖੋ ਲਓ, ਰਾਜਵੀਰ ਜਵੰਦਾ ਲਈ ਕੋਈ ਦੋ ਸ਼ਬਦ ਬੋਲਣੇ ਸੀ ਬਲੌਗ ਵਿੱਚ, ਗੁੱਸਾ ਨਾ ਕਰਨਾ। ਮੈਨੂੰ ਲੱਗਿਆ ਕਿ ਇੰਨੇ ਸੋਹਣੇ ਸੱਭਿਆਚਾਰਕ ਗੀਤ ਦੇਣ ਵਾਲਾ ਗਾਇਕ ਖੁੱਸ ਗਿਆ ਪੰਜਾਬ ਕੋਲੋਂ, ਮੈਨੂੰ ਬਹੁਤ ਦੁੱਖ ਹੋਇਆ ਦੀਦੀ। ਜਿਸ ਦਿਨ ਜਵੰਦਾ ਵੀਰ ਗਿਆ ਉਸ ਦਿਨ ਹੀ ਮੇਰਾ ਭਰਾ ਚਲਾ ਗਿਆ ਸੀ ਸਾਨੂੰ ਛੱਡ ਕੇ, ਸੱਤ ਸਾਲ ਹੋ ਗਏ ਸ਼ਾਇਦ, ਇਸ ਲਈ ਮੈਨੂੰ ਬਹੁਤ ਦੁੱਖ ਹੋਇਆ, ਆਪਣਾ ਦੁੱਖ ਸੱਜਰਾ ਹੋ ਗਿਆ। ਬਿਲਕੁਲ ਤੁਸੀਂ ਭੈਣ ਜੀ ਸਹੀ ਕਹਿ ਰਹੇ ਹੋ ਕਿ ਇਹਨਾਂ ਚੀਜ਼ਾਂ ਦੇ ਨਾਲ ਆਪਣੇ ਦੁੱਖ ਹੈ ਜਿਹੜੇ ਉਹ ਵੀ ਨਾਲ ਖੜ੍ਹੇ ਹੋ ਜਾਂਦੇ ਨੇ। ਅਸੀਂ ਜ਼ਿਆਦਾ ਦੁਖੀ ਤਾਂ ਹੋ ਜਾਂਦੇ ਕਿਉਂਕਿ ਸਾਡੇ ਆਪਦੇ ਵੀ ਦੁੱਖ ਸੱਜਰੇ ਹੋ ਜਾਂਦੇ ਨੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਹਾਂ ਕਿ ਦੁੱਖ ਹੈ ਜਿਹੜਾ ਮੈਨੂੰ ਵੀ ਉਨਾ ਹੀ ਹੈ। ਤੁਹਾਨੂੰ ਪਤਾ ਹੈ ਮੇਰੀ ਸਿਚੁਏਸ਼ਨ ਕੀ ਹੈਗੀ ਹੈ, ਤੁਸੀਂ ਸਾਰੀਆਂ ਭੈਣਾਂ ਹੁਣ ਚੰਗੀ ਤਰ੍ਹਾਂ ਜਾਣਦੇ ਹੋ। ਮੈਂ ਬਾਰ-ਬਾਰ ਨਹੀਂ ਦੱਸਣਾ ਚਾਹੁੰਦੀ ਹੁੰਦੀ, ਉਹੀ ਗੱਲ ਆਪਾਂ ਬਾਰ-ਬਾਰ ਕਰੀਏ ਤੇ ਤੁਹਾਨੂੰ ਵੀ ਚੰਗਾ ਨਹੀਂ ਲੱਗੂਗਾ ਹਨਾ, ਕਿ ਸਾਰਾ ਦਿਨ ਆਪਦਾ ਹੀ ਦੁੱਖ ਰੋਂਦੇ ਰਹਿੰਦੇ ਨੇ। ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਮੈਂ ਕਿਹੋ ਜਿਹੀ ਸਿਚੁਏਸ਼ਨ 'ਚੋਂ ਲੰਘ ਰਹੀ ਹਾਂ ਔਰ ਕਿੰਨਾ ਕਿੰਨਾ ਪ੍ਰੋਬਲਮਸ ਨੂੰ ਮੈਂ ਫੇਸ ਕਰ ਰਹੀ ਹਾਂ, ਇਕੱਲੀ ਰਹਿ ਰਹੀ ਹਾਂ, ਤਾਂ ਹੀ ਮੈਂ ਇੰਨੇ ਸਾਰੇ ਕੰਮਾਂ ਦੇ ਵਿੱਚ ਉਲਝੀ ਰਹਿੰਦੀ ਹਾਂ। ਸਾਰੀਆਂ ਜਾਣਦੇ ਹੋ ਤੁਸੀਂ ਮੇਰੀ ਹਾਲਾਤਾਂ ਨੂੰ। ਔਰ ਜਿਨ੍ਹਾਂ ਨੇ ਆਪਣੇ ਖੋਏ ਹੁੰਦੇ ਨੇ ਨਾ, ਉਹ ਵੀ ਉਹਨਾਂ ਨੂੰ ਵੀ ਬਹੁਤ ਦੁੱਖ ਹੁੰਦਾ ਹੁੰਦਾ। ਸੋ ਜਿੰਨਾ ਦੁੱਖ ਤੁਸੀਂ ਕਹਿ ਰਹੇ ਹੋ ਨਾ ਤੁਹਾਨੂੰ ਹੈ, ਤੁਸੀਂ ਕਹਿੰਦੇ ਹੋ ਵੀ ਮੈਨੂੰ ਬਹੁਤ ਦੁੱਖ ਹੋਇਆ, ਸਾਰਿਆਂ ਨੂੰ ਹੀ ਉਨਾ ਹੀ ਹੋਇਆ ਜੀ, ਬਹੁਤ ਜ਼ਿਆਦਾ ਦੁੱਖ ਹੋਇਆ। ਤੇ ਕਈ ਵਾਰੀ ਆਪਾਂ ਬਾਰ-ਬਾਰ ਉਹ ਗੱਲ ਕਰਨੀ ਨਹੀਂ ਚਾਹੁੰਦੇ ਹੁੰਦੇ, ਦੁੱਖ ਸਾਡੇ ਅੰਦਰ ਹੁੰਦੇ ਨੇ। ਮੈਂ ਆਪਦਾ ਵੀ ਕਦੇ ਗਾਇਆ ਨਹੀਂ ਹੈਗਾ, ਤੁਸੀਂ ਦੇਖਿਆ ਹੋਊਗਾ, ਮੈਂ ਬਹੁਤ ਘੱਟ, ਕੀ ਕਹਿਣਾ, ਮੈਂ ਕਦੇ ਸਾਲ ਛੇ ਮਹੀਨਿਆਂ 'ਚ ਕਦੇ ਮੈਂ ਬਾਹਲੀ ਦੁਖੀ ਹੋਵਾਂ, ਕਦੇ ਮੈਂ ਵਲੌਗ ਪਾ ਦਾਂ। ਅਦਰਵਾਈਜ਼ ਤੁਸੀਂ ਮੈਨੂੰ ਦੇਖਿਆ ਹੋਊਗਾ, ਮੈਨੂੰ ਤੁਸੀਂ ਹੱਸਦੇ ਚਿਹਰੇ ਨਾਲ ਹੀ ਦੇਖਦੇ ਹੋ, ਕਿਉਂਕਿ ਰੋਂਦਿਆਂ ਨੂੰ ਕੋਈ ਨਹੀਂ ਪੁੱਛਦਾ, ਹੱਸਦੇ ਚਿਹਰੇ ਹੀ ਸਭ ਨੂੰ ਚੰਗੇ ਲੱਗਦੇ ਨੇ। ਤੇ ਇਸ ਕਰਕੇ ਮੈਨੂੰ ਵੀ ਬਹੁਤ ਜ਼ਿਆਦਾ ਅਫਸੋਸ ਹੈ। ਜੇ ਤੁਹਾਨੂੰ ਲੱਗਿਆ ਕਿ ਮੈਂ ਨਹੀਂ ਬੋਲੀ ਹੈਗੀ ਇਸ ਗੱਲ ਤੇ, ਜਦ ਤੁਹਾਨੂੰ ਪਤਾ ਹੋਣਾ ਕਿ ਜਦੋਂ ਮੈਂ ਲਾਈਵ ਆਈ ਸੀ ਨਾ ਇੱਕ ਦਿਨ, ਉਦੋਂ ਰਾਜਵੀਰ ਜਵੰਦਾ ਬਿਮਾਰ ਸੀਗੇ ਔਰ ਫੋਰਟਿਸ ਦੇ ਵਿੱਚ ਸੀਗੇ, ਤੇ ਮੈਂ ਉਸ ਦਿਨ ਇਸੇ ਕਰਕੇ ਵਲੌਗ ਪਾਇਆ ਸੀ। ਮੇਰਾ ਟੌਪਿਕ ਹੀ ਉਹ ਸੀਗਾ ਕਿ ਆਪਾਂ ਸਾਰੇ ਪ੍ਰੇ ਕਰੀਏ ਕਿ ਉਹ ਠੀਕ ਹੋ ਜਾਣ, ਹਨਾ। ਆਪਾਂ ਸਾਰੇ ਚਾਹੁੰਦੇ ਸੀ ਕਿ ਉਹ ਠੀਕ ਹੋ ਜਾਣ। ਗੁੱਸੇ ਵਾਲੀ ਕੋਈ ਗੱਲ ਨਹੀਂ ਹੈਗੀ। ਕਈ ਵਾਰੀ ਮੈਨੂੰ ਐਵੇਂ ਲੱਗ ਲੱਗਦਾ ਹੁੰਦਾ ਕਿ ਚਲੋ ਮਤਲਬ ਕਿ ਦੁੱਖ ਸਾਰਿਆਂ ਨੂੰ ਹੈਗਾ, ਹਨਾ, ਸਭ ਨੂੰ ਹੈਗਾ। ਮੈਂ ਨਹੀਂ ਬੋਲੀ ਹੈਗੀ, ਚਲੋ ਸੌਰੀ ਜੇ ਤੁਹਾਨੂੰ ਲੱਗਦਾ ਕਿ ਮੈਂ ਕਿਉਂ ਨਹੀਂ ਬੋਲੀ, ਪਰ ਮੈਨੂੰ ਵੀ ਉਨਾ ਹੀ ਦੁੱਖ ਹੈ ਜੀ ਜਿੰਨਾ ਤੁਹਾਨੂੰ ਦੁੱਖ ਹੈ। ਹਰ ਪੰਜਾਬੀ ਨੂੰ, ਪੰਜਾਬੀ ਨੂੰ ਕੀ, ਹਰ ਜਿੱਥੇ ਜਿੱਥੇ ਵੀ ਦੁਨੀਆ ਵਸਦੀ ਹੈ ਸਭ ਨੂੰ ਹੀ ਹੈ, ਔਰ ਬਹੁਤ ਜ਼ਿਆਦਾ ਹੈ, ਬਹੁਤ ਹੀ ਜ਼ਿਆਦਾ ਹੈ ਨਾ। ਸੋ ਪਤਾ ਨਹੀਂ ਕਿਉਂ ਨਹੀਂ ਬੋਲੀ, ਕਿਉਂ ਨਹੀਂ ਮਨ ਮਤਲਬ ਮੂੰਹ ਦੇ ਵਿੱਚ ਉਹ ਸ਼ਬਦ ਕਿਉਂ ਨਹੀਂ ਨਿਕਲੇ ਹੈਗੇ। ਇਹੋ ਜਿਹੀ ਕੋਈ ਗੱਲ ਨਹੀਂ ਹੈ, ਦੁੱਖ ਮੈਨੂੰ ਵੀ ਓਨਾ ਹੀ ਹੈ। ਔਰ ਤੁਸੀਂ ਸਾਰੇ ਹਾਲਾਤ, ਜਿਹੜੀਆਂ ਭੈਣਾਂ ਇਸ ਸਿਚੁਏਸ਼ਨ 'ਚੋਂ ਲੰਘ ਰਹੀਆਂ ਨੇ, ਹਰ ਇੱਕ ਨੇ ਆਪਦਾ ਕੋਈ ਨਾ ਕੋਈ ਖੋਇਆ ਜੀ, ਹਰ ਇੱਕ ਨੇ ਹੀ ਖੋਇਆ ਕੋਈ ਨਾ ਕੋਈ। ਹੁਣ ਤੁਸੀਂ ਜੇ ਮੈਂ ਇੱਕ ਵਲੌਗ ਪਾ ਦਿਆਂ ਇਹਦੇ ਤੇ, ਤੇ ਤੁਸੀਂ ਸਾਰੀਆਂ ਇੰਨੇ ਕਮੈਂਟ ਕਰ ਕਰਕੇ ਮੈਂ ਆਪਦਾ ਆਹ ਖੋਇਆ, ਮੈਂ ਮਾਂ ਖੋਈ, ਮੈਂ ਪਿਓ ਖੋਇਆ, ਮੈਂ ਭਾਈ ਖੋਇਆ, ਮੈਂ ਹਸਬੈਂਡ ਖੋਇਆ। ਕਈਆਂ ਨੇ ਵਿਚਾਰੀਆਂ ਨੇ ਆਪਣੇ ਬੱਚੇ ਖੋਏ ਨੇ, ਹਨਾ। ਸੋ ਇਹ ਦੁਨੀਆਦਾਰੀ ਹੀ ਇਹੋ ਜਿਹੀ ਚੀਜ਼ ਹੈ, ਇਹਦੇ ਵਿੱਚ ਕਿਉਂਕਿ ਮੌਤ ਅਟਲ ਸੱਚਾਈ ਹੈ ਤੇ ਮਰਨਾ ਸਭ ਨੇ ਹੈ। ਸੋ ਹਰ ਘਰ ਦੇ ਵਿੱਚੋਂ ਜੀਆਂ ਨੇ ਜਾਣਾ ਹੀ ਜਾਣਾ, ਕਿਉਂਕਿ ਮੌਤ ਹੀ ਮਤਲਬ ਰਿਐਲਿਟੀ ਹੈ ਜਿਹੜੀ, ਉਹ ਮੌਤ ਹੈ। ਆਪਾਂ ਕਹਿ ਦਿੰਦੇ ਆ ਵੀ ਆਹ ਚੀਜ਼ ਖਾ ਲਈਏ, ਪਤਾ ਨਹੀਂ ਜਿਉਣਾ ਪਤਾ ਨਹੀਂ ਮਰਨਾ। ਦੇਖੋ, ਜਿਉਣ ਦਾ ਤਾਂ ਪਤਾ ਨਹੀਂ, ਮਰਨਾ ਤਾਂ ਹੈਗਾ ਹੀ ਹੈ, ਮਰਨਾ ਸਭ ਨੇ ਹੈ। ਪਰ ਇਸ ਕਰਕੇ ਬਹੁਤ ਜ਼ਿਆਦਾ ਦੁੱਖ ਹੈ ਕਿ ਬਹੁਤ ਛੋਟੀ ਉਮਰ ਦੇ ਵਿੱਚ ਇੰਨਾ ਕੁ ਨਾਮ ਖੱਟਿਆ ਔਰ ਬਹੁਤ ਛੋਟੀ ਉਮਰ 'ਚ ਚਲਿਆ ਗਿਆ, ਔਰ ਪਿੱਛੇ ਫੈਮਿਲੀ, ਇੰਨੇ ਇੰਨੇ ਛੋਟੇ ਛੋਟੇ ਬੱਚੇ। ਦੁੱਖ ਹੈ ਭੈਣੇ, ਬਹੁਤ ਜ਼ਿਆਦਾ ਦੁੱਖ ਹੈ, ਠੀਕ ਹੈ। ਇਹ ਨਾ ਸੋਚੋ ਕਿ ਜੇ ਮੈਂ ਬੋਲੀ ਨਹੀਂ ਤਾਂ ਕੀ ਮੈਨੂੰ ਦੁੱਖ ਨਹੀਂ। ਕਈ ਵਾਰੀ ਮੈਂ ਬੋਲਦੀ ਨਹੀਂ ਹੁੰਦੀ, ਮੈਂ ਆਪਦੇ ਵੀ ਦੁੱਖ ਬਾਰੇ ਨਹੀਂ ਬੋਲਦੀ ਹੁੰਦੀ ਛੇਤੀ ਤੇ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਨੂੰ ਸਭ ਨੂੰ ਦੁੱਖ ਹੈ। ਬਸ ਪਰਮਾਤਮਾ ਇੰਨਾ ਹੀ ਕਹਿ ਸਕਦੇ ਹਾਂ ਕਿ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਿੱਛੇ ਜਿਹੜੇ ਜੀ ਬਚੇ ਹੋਏ ਨੇ ਉਹਨਾਂ ਨੂੰ ਦੁੱਖ ਝੱਲਣ ਦੀ ਹਿੰਮਤ ਦੇਵੇ, ਔਰ ਉਹ ਦਿੰਦਾ ਹੈ ਜੀ ਵਾਹਿਗੁਰੂ। ਮੈਨੂੰ ਲੱਗਦਾ ਕਹਿਣ ਦੀ ਵੀ ਲੋੜ ਨਹੀਂ ਹੈਗੀ। ਪਰਮਾਤਮਾ ਜਦੋਂ ਇਹ ਕੁਦਰਤ ਨੇ ਮਤਲਬ ਬਣਾਇਆ ਹੀ ਇਹੋ ਜਿਹਾ ਸਿਸਟਮ ਹੈ ਕਿ ਕੁਦਰਤ ਪਹਿਲਾਂ ਬਹੁਤ ਦੁੱਖ ਜਦੋਂ ਤੁਹਾਨੂੰ ਦੇ ਦਿੰਦੀ ਹੈ ਨਾ, ਫਿਰ ਉਹਨੂੰ ਝੱਲਣ ਦੀ ਮਣਾ ਮੂੰਹੀ ਸ਼ਕਤੀ ਦਿੰਦੀ ਹੈ ਔਰ ਤੁਸੀਂ ਉਹਦੇ ਨੂੰ ਝੱਲ ਜਾਂਦੇ ਹੋ। ਕੁਦਰਤ ਹੀ ਇਸ ਤਰ੍ਹਾਂ ਦੀ ਬਣੀ ਹੋਈ ਹੈ, ਬਣਾਇਆ ਹੀ ਸਿਸਟਮ ਇਦਾਂ ਦਾ ਪਰਮਾਤਮਾ ਨੇ। ਪਰਮਾਤਮਾ ਤੁਹਾਨੂੰ ਬਹੁਤ ਹਿੰਮਤ ਦਿੰਦਾ, ਬਹੁਤ ਤਾਕਤ ਦਿੰਦਾ। ਜਿਹੜੇ ਇਨਸਾਨ ਬਿਨਾਂ ਮੈਂ ਸੋਚਦੀ ਸੀ ਕਿ ਕਿਵੇਂ ਰਹਿ ਲਾਂਗੇ ਇਹਦੇ ਬਿਨਾਂ, ਕਿਵੇਂ ਗੁਜ਼ਾਰਾ ਹੋਊਗਾ, ਕਿਵੇਂ ਅਸੀਂ ਜੀਵਾਂਗੇ, ਜੀ ਰਹੇ ਹਾਂ ਨਾ, ਸਭ ਕੁਝ ਕਰ ਰਹੇ ਹਾਂ ਨਾ ਉਵੇਂ। ਸੋ ਪਰਮਾਤਮਾ ਦਿੰਦਾ ਹੈ ਜੀ ਸ਼ਕਤੀ, ਦੇਊਗਾ, ਉਸ ਪਰਿਵਾਰ ਨੂੰ ਵੀ ਦੇਊਗਾ। ਉਹਦੇ ਬੱਚੇ ਤੰਦਰੁਸਤ ਰਹਿਣ, ਖੁਸ਼ ਰਹਿਣ, ਬੱਚੇ ਉਹਦੇ ਵਧੀਆ ਪੜ੍ਹਨ ਲਿਖਣ, ਲੰਬੀਆਂ ਉਮਰਾਂ ਮਾਣਨ ਬਸ, ਠੀਕ ਹੈ ਜੀ। ਤੇ ਚਲੋ ਹੋਰ ਮੈਂ ਨਹੀਂ ਬਹੁਤਾ ਕੁਝ ਕਹਿਣਾ ਚਾਹੁੰਦੀ। ਤੇ ਚਲੋ ਠੀਕ ਹੈ ਜੀ, ਮੈਨੂੰ ਲੱਗਦਾ ਤੁਹਾਡੇ ਜਿਹੜੇ ਸਾਰੇ ਸਵਾਲ ਨੇ ਉਹ ਕਲੀਅਰ ਹੋ ਗਏ ਹੋਣਗੇ, ਮਨ ਦੇ ਸ਼ੰਕੇ ਜਿਹੜੇ ਦੂਰ ਹੋ ਗਏ ਹੋਣਗੇ। ਹੁਣ ਮਨ ਦੇ ਵਿੱਚੋਂ ਸਾਰੇ ਸ਼ੰਕੇ ਦੂਰ ਕਰ ਦਿਓ ਤੇ ਆਪਦਾ ਚੁੱਪਚਾਪ ਜਿੰਨਾ ਭੈਣਾਂ ਨੂੰ ਪੇਟ ਦੀ ਪ੍ਰੋਬਲਮ ਹੈਗੀ ਹੈ ਉਹ ਆਪਣਾ ਖਾਣਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਹੀ ਇੱਕ ਐਡੀ ਐਗਜ਼ਾਮਪਲ ਦਿੱਤੀ ਕਿ ਜਿਹੜੇ ਆਪਣੇ ਬਾਈ ਨੇ ਜਿਹੜੇ ਡਰਿੰਕ ਕਰਦੇ ਨੇ, ਉਹ ਸ਼ਰਾਬ ਦੀਆਂ ਬੋਤਲਾਂ ਤੇ ਲਿਖਿਆ ਹੁੰਦਾ ਉਹ ਫਿਰ ਵੀ ਪੀਂਦੇ ਨੇ, ਠੀਕ ਹੈ ਜੀ। ਤੇ ਇਹ ਇਹਨਾਂ ਚੀਜ਼ਾਂ ਦੇ ਵਿੱਚ ਕੀ ਹੈ, ਕਿੱਡੇ ਕੁ ਸਾਈਡ ਇਫੈਕਟ ਹੋਣਗੇ ਇਹਨਾਂ ਦੇ, ਹਨਾ, ਤੁਸੀਂ ਆਪ ਹੀ ਸੋਚੋ। ਚਲੋ ਠੀਕ ਹੈ ਜੀ, ਗੱਲਾਂ ਹੋ ਗਈਆਂ ਬਹੁਤ ਸਾਰੀਆਂ ਆਪਣੀਆਂ ਹੁਣ, ਤੇ ਸ਼ੰਕੇ ਤੁਹਾਡੇ ਮਨ ਦੇ ਸਾਰੇ ਕਲੀਅਰ ਹੋ ਗਏ ਹੋਣਗੇ। ਹੁਣ ਤੁਸੀਂ ਇਹ ਚੀਜ਼ਾਂ ਲਿਆਓ, ਖਾਓ ਤੇ ਸਲਿਮ ਟ੍ਰਿਮ ਬਾਡੀ ਪਾਓ।